ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਸੁਖਾਣਾ ਦੇ ਜ਼ਿਲ੍ਹਾ ਬਾਈ ਮੋਗਾ, ਤਹਿਸੀਲ ਨੂੰ ਬਾਈ ਬਾਘਾ ਪੁਰਾਣਾ ਪੈ ਜਾਂਦੀ ਆ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਦੇਣਗੇ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਆਪਣਾ?
ਨਾਮ ਸੁਖਦੀਪ ਸਿੰਘ ਜੀ, ਡੇਅਰੀ ਵਾਲੇ।
ਠੀਕ ਆ ਵੀਰ। ਤੇ ਵੀਰ, ਕੀ ਡਿਟੇਲ ਆ ਵੈੜ ਦੀ?
ਇਹ ਦੂਜੇ ਸੂਏ ਵਹਿੜ ਆ ਜੀ।
ਦੂਜਾ ਸੂਆ ਸੂ ਰਹੀ ਹੈ ਜੀ?
ਹਾਂ, ਹਾਂਜੀ ਹਾਂਜੀ, ਰਹਿੰਦੇ ਆ ਦਿਨ ਇਹ ਹਫ਼ਤਾ ਕੁ ਲੈ ਜੂ।
ਸੱਤਾਂ ਦਿਨਾਂ ਦੀ ਕੱਚੀ ਆ। ਪਹਿਲੇ ਸੂਏ ਦੁੱਧ ਦਾ ਰਿਕਾਰਡ ਪਤਾ ਜੀ?
ਹਾਂਜੀ, ਪਹਿਲੇ ਸੂਏ ਤੇਰਾਂ ਚੌਦਾਂ ਕਿਲੋ ਦਿੱਤਾ ਜੀ।
ਠੀਕ ਹੋ ਜੀ। ਤੇਰਾਂ ਚੌਦਾਂ ਲੀਟਰ ਦੁੱਧ ਦੀ ਕੰਪੈਸਿਟੀ ਆ, ਸੱਤ ਅੱਠ ਦਿਨਾਂ ਦੀ ਕੱਚੀ ਆ, ਕ੍ਰਾਸ ਬਰੀਡ ਦੀ ਆ, ਥੱਲੋਂ ਬਹੁਤ ਸਾਫ਼ ਆ ਬਾਈ, ਦੇਖ ਸਕਦੇ ਹੋ। ਆਰਡਰ ਦੀ ਕੁਆਲਿਟੀ ਸ਼ਾਨਦਾਰ ਆ, ਹਜੇ ਕੱਚੀ ਬਹੁਤ ਪਈ ਆ ਬਾਈ।
ਸੀਲ ਠੰਡੀ ਬਹੁਤ ਆ ਜੀ।
ਬਾਡੀ ਬਣਤਰ ਦੀ ਸੋਹਣੀ ਆ, ਮੂੰਹ ਮੱਥੇ ਦੀ ਸੋਹਣੀ ਆ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਸ਼ਾਨਦਾਰ ਆ, ਠੰਡੀ ਸੀਲ ਪੂਰੀ ਆ।
ਨਿਆਣਾ ਪਾਓ ਜਾਂ ਨਾ ਪਾਓ, ਕੋਈ ਚੱਕਰ ਨਹੀਂ।
ਕੱਢ ਲਓ ਬਾਹਰ ਬਾਈ ਜੀ। ਮੂੰਹ ਮੱਥੇ ਦੀ ਸੋਹਣੀ ਆ ਵੀਰੇ, ਦੇਖ ਸਕਦੇ ਹੋ ਤੁਸੀਂ। ਕ੍ਰਾਸ ਬਰੀਡ ਦੀ ਆ, ਥੱਲੋਂ ਬਹੁਤ ਸਾਫ਼ ਆ ਵੀਰੇ, ਪਿੱਠ ਪੁੜੇ ਦੀ ਵੀ ਸੋਹਣੀ ਆ। ਤੋਰਾ ਤੁਸੀਂ ਵੇਖ ਸਕਦੇ ਹੋ ਵੈੜ ਦਾ। ਪਹਿਲੇ ਸੂਏ ਵੀਰੇ ਹੈਗਾ ਚੌਦਾਂ ਪੰਦਰਾਂ ਲੀਟਰ ਦੁੱਧ ਦਾ ਰਿਕਾਰਡ, ਹੁਣ ਸੱਤਾਂ ਦਿਨਾਂ ਦੀ ਕੱਚੀ ਆ। ਬਾਕੀ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ, ਮੁੱਲ ਕਿੰਨਾ ਕਰਦੇ ਆ। ਬਾਈ ਜੀ, ਕੀ ਡਿਮਾਂਡ ਕਰਦੇ ਆ ਜੀ ਆਪਾਂ ਇਹਦੀ?
ਮੁੱਲ ਪੈਂਤੀ ਹਜ਼ਾਰ ਆ ਜੀ ਇਹਦਾ।
ਮੁੱਲ ਵੀਰੇ ਪੈਂਤੀ ਹਜ਼ਾਰ, ਇਹ ਫਿਕਸ ਪ੍ਰਾਈਸ ਨਹੀਂ ਨਾ ਬਾਈ ਜੀ?
ਨਹੀਂ, ਮਾਨਤਾਨ ਕਰ ਦਾਂਗੇ।
ਵੀ ਓਕੇ ਜੀ, ਇਹ ਬਾਈ ਫਿਕਸ ਪ੍ਰਾਈਸ ਨਹੀਂ ਹੁੰਦਾ, ਘਰੇ ਆਏ ਗਏ ਦਾ ਬੰਦੇ ਦਾ ਮਾਨਤਾਨ ਕੀਤਾ ਜਾਊਗਾ ਫੁੱਲ। ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਇੱਕ ਵਾਰ ਕਨਫਰਮ ਵੀ ਕਰ ਦਿੰਦੇ ਆ। ਬਾਈ ਜੀ, ਕੰਟੈਕਟ ਨੰਬਰ ਕਨਫਰਮ ਕਰ।
ਛਿਆਨਵੇਂ ਪੰਜ ਉਨਤਾਲੀ ਅਠਾਨਵੇਂ ਨੌ ਸੌ ਸੱਠ।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਹੈ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਹੈ, ਬਾਈ ਨਾਲ ਜਰੂਰ ਕੰਟੈਕਟ ਕਰੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। Thank you ਬਾਈ ਜੀ।